ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਬਣ ਕੇ ਤਿਆਰ ਹੋਏ ਆ ਜੀ। ਬਹੁਤ ਹੀ ਕ੍ਰਿਸਪੀ ਸਾਰੇ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋਏ ਆ। ਦੇਖੋ, ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੇ ਵਧੀਆ ਇਹ ਬਣੇ ਆ। ਤੇ ਮੈਂ ਇਹਨਾਂ ਨੂੰ ਸਰਵ ਕੀਤਾ ਜੀ ਟੋਮੈਟੋ ਕੈਚਅਪ ਦੇ ਨਾਲ, ਇਹ ਬਹੁਤ ਟੇਸਟੀ ਲੱਗਦੇ ਨੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਬ੍ਰੈਡ ਪਕੌੜੇ ਬਣਾਉਣੇ ਸਟਾਰਟ ਕਰਦੇ ਹਾਂ। ਉਹਦੇ ਲਈ ਸਭ ਤੋਂ ਪਹਿਲਾਂ ਇੱਕ ਡੋਂਗੇ ਦੇ ਵਿੱਚ ਆਪਾਂ ਰੱਖ ਲਿਆ ਠੰਡਾ ਪਾਣੀ, ਤੇ ਜਿਹੜੇ ਇਹ ਬ੍ਰੈਡ ਹੈ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਭਿਉਂ ਕੇ ਇਹਨਾਂ ਦੇ ਵਿੱਚ ਐਕਸਟਰਾ ਪਾਣੀ ਨਿਚੋੜ ਦਿਆਂਗੇ ਚੰਗੇ ਤਰੀਕੇ ਨਾਲ, ਤੇ ਇਹਨਾਂ ਨੂੰ ਇੱਕ ਖੁੱਲੇ ਬਰਤਨ ਦੇ ਵਿੱਚ ਰੱਖ ਲਾਂਗੇ। ਆਪਾਂ ਨੂੰ ਚਾਹੀਦੇ ਜੀ ਦੋ ਆਲੂ, ਇਹ ਕੱਚੇ ਆਲੂ ਹੈ, ਇਹਨਾਂ ਨੂੰ ਚੰਗੀ ਤਰੀਕੇ ਨਾਲ ਪਹਿਲਾਂ ਆਪਾਂ ਛਿੱਲ ਲਾਂਗੇ। ਜੇਕਰ ਇਸ ਤਰੀਕੇ ਨਾਲ ਪਾਣੀ ਦੇ ਵਿੱਚ ਆਲੂਆਂ ਨੂੰ ਕੱਦੂਕਸ਼ ਕਰਾਂਗੇ ਤਾਂ ਆਲੂ ਹੈ ਜਿਹੜੇ ਉਹ ਕਾਲੇ ਨਹੀਂ ਹੋਣੇ, ਨਹੀਂ ਆਲੂ ਹੈ ਜਿਹੜੇ ਉਹ ਜਲਦੀ ਕਾਲੇ ਹੋ ਜਾਂਦੇ ਆ। ਸਾਰੇ ਆਲੂ ਆਪਾਂ ਕੱਦੂਕਸ਼ ਕਰ ਲਏ ਇਸ ਤਰੀਕੇ ਨਾਲ। ਇੱਧਰ ਆਪਣੇ ਕੋਲੇ ਹੈਗੇ ਆ ਬ੍ਰੈਡ ਜਿਹੜੇ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ। ਪਿਆਜ਼ ਇਸ ਤਰੀਕੇ ਨਾਲ ਮੈਂ ਲੱਛੇ ਵਾਲੇ ਕੱਟ ਲਏ ਸੀ, ਦੇਖੋ ਜ਼ਿਆਦਾ ਪਤਲੇ ਵੀ ਨਹੀਂ ਤੇ ਜ਼ਿਆਦਾ ਮੋਟੇ ਵੀ ਨਹੀਂ ਕੱਟੇ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਮੈਂ ਬਰੀਕ ਕੱਟ ਲਿਆ ਸੀ। ਤੇ ਜੇ ਬੱਚਿਆਂ ਨੇ ਇਹ ਰੈਸਪੀ ਜ਼ਿਆਦਾ ਖਾਣੀ ਹੋਈ, ਤੁਸੀਂ ਇਹ ਜਿਹੜਾ ਹਰੀਆਂ ਮਿਰਚਾਂ ਸਕਿਪ ਕਰ ਸਕਦੇ ਹੋ, ਕੱਲੀਆਂ ਕਾਲੀਆਂ ਮਿਰਚਾਂ ਤੇ ਥੋੜੀਆਂ ਜਿਹੀਆਂ ਲਾਲ ਮਿਰਚਾਂ ਵਰਤ ਸਕਦੇ ਹੋ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ ਦਾ ਪੇਸਟ। ਮੇਰੇ ਕੋਲ ਅਦਰਕ ਹੈ ਨਹੀਂ ਸੀ, ਤੁਸੀਂ ਲਸਣ ਅਦਰਕ ਦਾ ਪੇਸਟ ਵੀ ਹੈ ਜਿਹੜਾ ਉਹ ਵੀ ਦੋਨੋਂ ਮਿਕਸ ਕਰਕੇ ਐਡ ਕਰ ਸਕਦੇ ਹੋ। ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ, ਤੇ ਜਿਹੜੇ ਆਲੂ ਆਪਾਂ ਪਾਣੀ 'ਚ ਇਸ ਤਰੀਕੇ ਨਾਲ ਕੱਦੂਕਸ਼ ਕਰਕੇ ਰੱਖੇ ਸੀ ਉਹਨਾਂ ਦੇ ਵਿੱਚੋਂ ਸਾਰਾ ਪਾਣੀ ਚੰਗੇ ਤਰੀਕੇ ਨਾਲ ਨਿਚੋੜ ਦਿਆਂਗੇ। ਤੇ ਹੁਣ ਜੀ ਕੱਦੂਕਸ਼ ਕੀਤੇ ਹੋਏ ਆਲੂਆਂ ਨੂੰ ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਐਡ ਕਰ ਦਿਆਂਗੇ। ਹੁਣ ਜੀ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ, ਉਸ ਤੋਂ ਬਾਅਦ ਲਾਲ ਮਿਰਚਾਂ। ਮੈਂ ਲਾਲ ਮਿਰਚਾਂ ਥੋੜੀਆਂ ਹੀ ਐਡ ਕਰੂੰਗੀ ਕਿਉਂਕਿ ਮੈਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਨੇ। ਫਿਰ ਇਹਦੇ ਵਿੱਚ ਅੱਧਾ ਕੁ ਚਮਚ ਤੋਂ ਵੀ ਘੱਟ ਆਪਾਂ ਹਲਦੀ ਐਡ ਕਰਾਂਗੇ। ਫਿਰ ਇਹਦੇ ਵਿੱਚ ਗਰਮ ਮਸਾਲਾ ਐਡ ਕਰ ਦਿਆਂਗੇ ਇੱਕ ਚਮਚ ਭਰ ਕੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਊਗਾ। ਬਸ ਇੰਨਾ ਕੁ ਧਿਆਨ ਰੱਖਿਓ ਵੀ ਨਮਕ ਵੀ ਹੈ ਜਿਹੜਾ ਤੁਸੀਂ ਉਹ ਵੀ ਧਿਆਨ ਨਾਲ ਐਡ ਕਰਿਓ, ਕਿਉਂਕਿ ਚਾਟ ਮਸਾਲੇ ਦੇ ਵਿੱਚ ਵੀ ਨਮਕ ਹੁੰਦਾ। ਹੁਣ ਇਹਨਾਂ ਨੂੰ ਕੁਰਕੁਰੇ ਕਰਾਰੇ ਕ੍ਰਿਸਪੀ ਬਣਾਉਣ ਲਈ ਪਕੌੜਿਆਂ ਨੂੰ ਆਪਾਂ ਇਹਦੇ ਵਿੱਚ ਤਿੰਨ ਚਮਚਾ ਜਿਹੜੇ ਛੋਟੇ ਚੌਲਾਂ ਦੇ ਆਟੇ ਦੇ ਐਡ ਕਰਾਂਗੇ। ਜ਼ਿਆਦਾ ਗਾੜਾ ਸੀਗਾ, ਪਕੌੜੇ ਬਣਾਉਣ ਦੇ ਲਈ ਥੋੜਾ ਜਿਹਾ ਆਪਾਂ ਨੂੰ ਪਤਲਾ ਚਾਹੀਦਾ, ਤਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਕੇ ਇਹਨੂੰ ਮਿਕਸ ਕਰ ਲਾਂਗੇ। ਫਿਰ ਜਿੰਨੇ ਕੁ ਪਾਣੀ ਦੀ ਆਪਾਂ ਨੂੰ ਜ਼ਰੂਰਤ ਹੋਈ ਉਹਨਾਂ ਕੁ ਪਾਣੀ ਐਡ ਕਰਕੇ ਤੇ ਵਧੀਆ ਇਹਨੂੰ ਬਣਾ ਕੇ ਤਿਆਰ ਕਰ ਲੈਣਾ ਵੀ ਵਧੀਆ ਇਹਦੇ ਪਕੌੜੇ ਆਪਾਂ ਬਣਾ ਸਕੀਏ। ਫਟਾਫਟ ਆਪਾਂ ਗਰਮ ਤੇਲ ਦੇ ਵਿੱਚ ਜਿਹੜੇ ਪਕੌੜੇ ਬਣਾ ਲਾਂਗੇ। ਮੀਡੀਅਮ ਫਲੇਮ ਤੇ ਵਧੀਆ ਤੇਲ ਆਪਾਂ ਗਰਮ ਕਰ ਲੈਣਾ ਜੀ, ਤੇ ਇਹਦੇ ਵਿੱਚ ਇੱਕ ਇੱਕ ਕਰਕੇ ਪਕੌੜਿਆਂ ਨੂੰ ਛੱਡ ਦਿਆਂਗੇ। ਮੀਡੀਅਮ ਜੀ ਫਲੇਮ ਤੇ ਵਧੀਆ ਪਕੌੜਿਆਂ ਨੂੰ ਦੇਖੋ ਕ੍ਰਿਸਪੀ ਬਣਾ ਕੇ ਤਿਆਰ ਕਰ ਲੈਣਾ। ਵਧੀਆ ਇਹਨਾਂ ਦਾ ਕਲਰ ਦੇਖੋ ਗੋਲਡਨ ਬਣ ਗਿਆ। ਹੁਣ ਇੱਕ ਪਲੇਟ ਦੇ ਵਿੱਚ ਇਹਨਾਂ ਨੂੰ ਆਪਾਂ ਕੱਢ ਕੇ ਰੱਖ ਲਾਂਗੇ। ਗਰਮਾ ਗਰਮ ਖਾਣ ਦੇ ਲਈ ਇਹ ਬਿਲਕੁਲ ਤਿਆਰ ਹੈ ਜੀ। ਜੇਕਰ ਤੁਹਾਨੂੰ ਆਪਣੇ ਰੈਸਪੀਜ਼ ਵਧੀਆ ਲੱਗਦੀਆਂ ਨੇ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ।